T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। THE BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਚੰਦੂ ਮਾਜਰਾ ਤੇ ਬਾਗੀ ਧੜਾ ਆਰ ਪਾਰ ਦੀ ਲੜਾਈ ਦੇ ਮੂਡ 'ਚ, ਨਵੇਂ ਪ੍ਰਧਾਨ ਬਾਰੇ ਵੱਡਾ ਐਲਾਨ। ਅਕਾਲੀ ਦਲ ਵੱਲੋਂ ਭਾਜਪਾ ਤੇ ਦੋਸ਼ਾਂ ਬਾਅਦ ਜਾਖੜ ਦਾ ਕਰਾਰਾ ਜਵਾਬ। ਗੋਲਡੀ ਬਰਾੜ ਤੇ ਐਨ ਆਈ ਏ ਨੇ ਰੱਖਿਆ ਲੱਖਾਂ ਦਾ ਇਨਾਮ। ਨਵਾਂ ਟੈਲੀਕਮਿਊਨੀਕੇਸ਼ਨ ਐਕਟ ਹੋਇਆ ਲਾਗੂ, ਵੱਧ ਸਿਮ ਰੱਖੇ ਤਾਂ ਜੇਲ੍ਹ ਜਾਣ ਦੇ ਨਾਲ ਨਾਲ ਪੰਜਾਹ ਲੱਖ ਰੁਪਏ ਦਾ ਹੋ ਸਕਦਾ ਜੁਰਮਾਨਾ। ਪੈਰਿਸ ਓਲੰਪਿਕ ਲਈ ਭਾਰਤੀ ਹਾਕੀ ਟੀਮ ਦਾ ਐਲਾਨ। ਅਮਰੀਕਾ ਵਿੱਚ ਪੰਜਾਬੀ ਜੋੜੇ ਨੂੰ ਸਖਤ ਸਜ਼ਾ ਅਤੇ ਹੋਰ ਜਾਣਕਾਰੀਆਂ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਤੇ ਆਓ ਹੁਣ ਇਹਨਾਂ ਸਾਰੀਆਂ ਜਾਣਕਾਰੀਆਂ ਦੇ ਉੱਤੇ ਵਿਸਥਾਰਤ ਗੱਲਬਾਤ ਕਰੀਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬ ਦੀ ਖੇਤਰੀ ਪਾਰਟੀ ਦੀ ਸ਼੍ਰੋਮਣੀ ਅਕਾਲੀ ਦਲ ਦੀ। ਹੁਣ ਅਕਾਲੀ ਦਲ ਦੀ ਫੁੱਟ ਕਿਸ ਤੋਂ ਲੁਕੀ ਛਿਪੀ ਨਹੀਂ ਰਹੀ। ਇੱਥੋਂ ਤੱਕ ਕਿ ਹਾਰ ਇੱਕ ਦੂਸਰੇ ਦੇ ਸਿਰ ਮੜ੍ਹਨ ਦੇ ਵਾਸਤੇ ਜਲੰਧਰ ਪੱਛਮੀ ਦਾ ਚੋਣ ਮੈਦਾਨ ਵੀ ਇੱਕ ਕਿਸਮ ਦਾ ਖਾਲੀ ਕਰ ਦਿੱਤਾ। ਅਕਾਲੀ ਦਲ ਨੇ ਆਪਣੇ ਉਮੀਦਵਾਰ ਤੋਂ ਹਮਾਇਤ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਹੈ। ਤੇ ਹੁਣ ਇਸ ਅਕਾਲੀ ਦਲ ਦੇ ਵਿੱਚ ਜਿਹੜਾ ਬਾਗੀ ਧੜਾ, ਉਹਦੀ ਦਰਅਸਲ ਅਗਵਾਈ ਕਰ ਰਹੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਲੱਗਦਾ ਹੈ ਕਿ ਚੰਦੂਮਾਜਰਾ ਅਤੇ ਬਾਗੀ ਧੜਾ ਆਰ ਪਾਰ ਦੀ ਲੜਾਈ ਲੜੇਗਾ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਖੁਦ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ, ਉਹ ਪਾਰਟੀ ਨੂੰ ਤੋੜਨ ਦਾ ਕੰਮ ਨਾ ਕਰਨ, ਸਗੋਂ ਇਹਨੂੰ ਮਜ਼ਬੂਤ ਕਰਨ ਦੇ ਵਿੱਚ ਯੋਗਦਾਨ ਪਾਉਣ। ਅਸਲ ਦੇ ਵਿੱਚ ਇੱਕ ਚੈਨਲ ਦੇ ਵਿੱਚ ਚੰਦੂਮਾਜਰਾ ਨੇ ਕਿਹਾ, ਜਦੋਂ ਉਹਨਾਂ ਨੂੰ ਇਹ ਗੱਲ ਪੁੱਛੀ ਗਈ ਕਿ ਤੁਸੀਂ ਆਪਣਾ ਦਫ਼ਤਰ ਕਿੱਥੇ ਬਣਾਓਗੇ, ਪਾਰਟੀ ਨੂੰ ਦਫ਼ਤਰ ਦੀ ਤਾਂ ਲੋੜ ਪੈਂਦੀ ਹੈ, ਤਾਂ ਚੰਦੂਮਾਜਰਾ ਕਹਿੰਦੇ ਕਮਾਲ ਹੈ, ਅਸੀਂ ਕੋਈ ਨਵੀਂ ਪਾਰਟੀ ਥੋੜ੍ਹੀ ਬਣਾਉਣ ਜਾ ਰਹੇ ਹਾਂ, ਅਸੀਂ ਤਾਂ ਅਕਾਲੀ ਦਲ ਵਾਲੇ ਹਾਂ, ਅਸੀਂ ਵੀ ਉਸੇ ਦਫ਼ਤਰ 'ਚ ਬੈਠਾਂਗੇ, ਸਾਡਾ ਵੀ ਤਾਂ ਉਹ ਦਫ਼ਤਰ ਹੈ।
ਉਹਨਾਂ ਇਹ ਵੀ ਆਖਿਆ ਕਿ ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਸੀ ਜਿਹੜੀ ਜਿਹੜੀ ਖੁਦ ਸੁਖਬੀਰ ਬਾਦਲ ਨੇ ਬਣਵਾਈ ਸੀ, ਉਹਨੇ ਤਾਂ ਸਾਫ਼ ਕਰ ਦਿੱਤਾ ਸੀ ਕਿ ਪ੍ਰਧਾਨ ਬਦਲ ਦਿੱਤਾ ਜਾਣਾ ਚਾਹੀਦਾ, ਫਿਰ ਉਹਨੂੰ ਲਾਗੂ ਕਿਉਂ ਨਹੀਂ ਕੀਤਾ ਗਿਆ? ਉਹਨਾਂ ਨੇ ਸੁਖਬੀਰ ਬਾਦਲ ਤੇ ਤੰਜ ਕੱਸਦਿਆਂ ਕਿਹਾ ਕਿ ਤੁਸੀਂ ਧੜੇ ਦੇ ਵਜੋਂ ਕੰਮ ਨਾ ਕਰੋ, ਸਗੋਂ ਲੋਕਾਂ ਦੀਆਂ ਭਾਵਨਾਵਾਂ ਤੇ ਉਹਨਾਂ ਦੀ ਆਵਾਜ਼ ਸੁਣੋ। ਪੰਜ ਵਾਰ ਤੁਹਾਡੀ ਅਗਵਾਈ ਦੇ ਵਿੱਚ ਕਰਾਰੀ ਹਾਰ ਹੋਈ ਹੈ। ਜੇਕਰ ਕੋਈ ਉਹਨਾਂ ਨੂੰ ਕਮੀਆਂ ਬਾਰੇ ਦੱਸ ਰਿਹਾ ਹੈ ਤਾਂ ਉਹ ਪਾਰਟੀ ਦਾ ਵਿਰੋਧੀ ਕਿਵੇਂ ਹੋ ਸਕਦਾ? ਇਹ ਪਾਰਟੀ ਦੀ ਵਿਰੋਧਤਾ ਕਿਵੇਂ ਹੋ ਸਕਦੀ ਹੈ? ਚੰਦੂ ਮਾਜਰਾ ਨੇ ਇਹ ਵੀ ਆਖਿਆ ਕਿ ਅੱਜ ਉਹ ਲੋਕ ਸਾਡੇ ਤੇ ਉਂਗਲਾਂ ਚੁੱਕ ਰਹੇ ਹੈ ਜਿਨ੍ਹਾਂ ਨੇ ਕਦੇ ਇੱਕ ਮਿੰਟ ਤੱਕ ਵੀ ਜੇਲ੍ਹ ਨਹੀਂ ਕੱਟੀ। ਚੰਦੂ ਮਾਜਰਾ ਨੂੰ ਬਾਗੀ ਗੁੱਟ ਦੇ ਆਗੂ ਦੇ ਬਾਬਤ ਜਦੋਂ ਪੁੱਛਿਆ ਗਿਆ ਕਿ ਇਹ ਤਾਂ ਦੱਸ ਦਿਓ, ਇਹ ਤੁਹਾਡਾ ਵੀ ਸਵਾਲ ਹੈ ਕਿ ਅਗਵਾਈ ਕੌਣ ਕਰੂ, ਉਹ ਕਹਿੰਦੇ ਇੱਕ ਮਤਾ ਪਾ ਕੇ ਧਰਮ ਅਤੇ ਸਿਆਸੀ ਸੁਮੇਲ ਦੀ ਹਮਾਇਤ ਕੀਤੀ ਹੈ ਅਸੀਂ। ਅਸੀਂ ਅਜਿਹੇ ਪ੍ਰਧਾਨ ਚਾਹੁੰਦੇ ਹਾਂ ਜੋ ਧਰਮ ਅਤੇ ਸਿਆਸਤ ਦੋਵਾਂ ਨੂੰ ਸਮਝ ਸਕਦਾ ਹੋਵੇ, ਨਿਰਪੱਖ ਹੋਵੇ, ਬੇਦਾਗ ਹੋਵੇ। ਅਸੀਂ ਸਾਰਿਆਂ ਨੇ ਫੈਸਲਾ ਕੀਤਾ ਸੀ ਕਿ ਸਾਡੇ ਸਾਰਿਆਂ ਦੇ ਵਿੱਚੋਂ ਕੋਈ ਵੀ ਪ੍ਰਧਾਨਗੀ ਦਾ ਦਾਅਵੇਦਾਰ ਨਹੀਂ ਹੋਏਗਾ। ਦੂਸਰੇ ਪਾਸੇ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਅਹੁਦਾ ਛੱਡਣ ਦੀ ਕਹਿੰਦੇ ਪੇਸ਼ਕਸ਼ ਕਰਤੀ, ਪਰ ਕਹਿੰਦੇ ਵਰਕਿੰਗ ਕਮੇਟੀ ਨੂੰ ਉਹਨੂੰ ਖਾਰਜ ਕਰ ਦਿੱਤਾ। ਹੁਣ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਕਿ ਇੰਜ ਕਿ ਭਾਈ ਰਹਿਣ ਦੇ ਰਹਿਣ ਦੇ, ਇੰਜ ਹੁੰਦਾ? ਜੇ ਅਸਤੀਫਾ ਦੇਣਾ ਹੋਵੇ ਤਾਂ ਦਿੱਤਾ ਵੀ ਜਾ ਸਕਦਾ ਹੈ। ਪਰ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਕਿ ਵਰਕਿੰਗ ਕਮੇਟੀ ਨੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਭਰੋਸਾ ਪ੍ਰਗਟਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਗਿਆ ਹੈ ਕਿ ਬਾਗੀਆਂ ਨੇ ਜੋ ਵੀ ਗੱਲ ਰੱਖਣੀ ਆ ਉਹ ਪਾਰਟੀ ਦੇ ਅੰਦਰ ਰੱਖਣ। ਜੇਕਰ ਕਿਸੇ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਤੇ ਵਿਸ਼ਵਾਸ ਨਹੀਂ ਹੈ ਤਾਂ ਉਹ ਆਪਣੇ ਆਪ ਨੂੰ ਬਾਹਰ ਹੀ ਸਮਝੇ, ਭਾਵ ਸਾਡੇ ਵਿੱਚ ਫਿਰ ਉਹ ਨਹੀਂ। ਉਹਨਾਂ ਨੇ ਇਹ ਵੀ ਨਸੀਹਤ ਦਿੱਤੀ ਹੈ ਕਿ ਪੰਥ ਦੇ ਵਿਰੋਧੀਆਂ ਦੇ ਹੱਥਾਂ 'ਚ ਨਾ ਖੇਡੋ। ਵਰਕਿੰਗ ਕਮੇਟੀ ਦੇ ਵਿੱਚ ਪ੍ਰਧਾਨ ਸੁਖਬੀਰ ਬਾਦਲ ਨੂੰ ਅਪੀਲ ਕੀਤੀ ਗਈ ਹੈ ਕਿ ਪਾਰਟੀ ਅਤੇ ਪੰਥ ਦੇ ਖਿਲਾਫ ਸਾਜ਼ਿਸ਼ਾਂ ਨੂੰ ਪ੍ਰਧਾਨ ਬੇਨਕਾਬ ਕਰਨ। ਇਹਦੇ ਤੋਂ ਇਲਾਵਾ ਅਕਾਲੀ ਦਲ ਦਾ ਨਵੇਂ ਸਿਰ ਤੋਂ ਢਾਂਚਾ ਤਿਆਰ ਕਰਨ ਦੀ ਜ਼ਿੰਮੇਵਾਰੀ ਵੀ ਵਰਕਿੰਗ ਕਮੇਟੀ ਨੇ ਕਿਸੇ ਹੋਰ ਨੂੰ ਨਹੀਂ ਦਿੱਤੀ, ਸਾਰੀਆਂ ਜ਼ਿੰਮੇਵਾਰੀਆਂ ਫਿਰ ਸੁਖਬੀਰ ਬਾਦਲ ਨੂੰ ਦੇ ਦਿੱਤੀਆਂ ਨੇ। ਅਕਾਲੀ ਦਲ ਦੀ ਬਗਾਵਤ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਇੱਕ ਵੱਡਾ ਤੇ ਗੁੱਝਾ ਬਿਆਨ ਆਇਆ। ਅਸਲ ਦੇ ਵਿੱਚ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਥਾਪਨਾ ਦਿਵਸ ਸੀ। ਉਹਦੇ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਸ਼ਾਰਿਆਂ ਇਸ਼ਾਰਿਆਂ ਵਿੱਚ ਕਿਹਾ ਕਿ ਸਿਆਸਤ ਦੀ ਨਿਗਾਹਬਾਨੀ ਹਮੇਸ਼ਾ ਧਰਮ ਕਰੇ। ਉਹਨਾਂ ਕਿਹਾ ਕਿ ਅੱਜ ਦੇ ਲੀਡਰ ਸ਼੍ਰੀ ਹਰਮੰਦਰ ਸਾਹਿਬ ਵੱਲ ਪਿੱਠ ਕਰ ਰਹੇ ਹੈ ਤੇ ਉਹਨਾਂ ਦੀ ਪਿੱਠ ਸ਼੍ਰੀ ਹਰਮੰਦਰ ਸਾਹਿਬ ਵੱਲ ਹੈ, ਜਦ ਕਿ ਮੂੰਹ ਦਿੱਲੀ ਵੱਲ ਕੀਤਾ ਹੋਇਆ ਹੈ। ਮੁੜ ਤੋਂ ਧਰਮ ਵੱਲ ਮੂੰਹ ਕਰਨ ਤਾਂ ਰਾਜ ਭੋਗ ਮਿਲੇਗਾ। ਦੂਸਰੇ ਪਾਸੇ ਬਾਗੀ ਗੁੱਟ ਦੇ ਵਿੱਚ ਸ਼ਾਮਲ ਪਰਮਿੰਦਰ ਸਿੰਘ ਢੀਂਡਸਾ ਨੇ ਇੱਕ ਮੁਲਾਕਾਤ ਦੇ ਦੌਰਾਨ ਇਹ ਦਾਅਵਾ ਕੀਤਾ ਹੈ ਕਿ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦੀ ਅਗਵਾਈ ਕਰਨ ਦੀ ਅਪੀਲ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਨ ਤਾਂ ਉਹਨਾਂ ਨੇ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਕਈ ਵਾਰ ਅਕਾਲੀ ਦਲ ਨੂੰ ਨਸੀਹਤ ਵੀ ਦਿੱਤੀ ਸੀ। ਅਕਾਲੀ ਦਲ ਦਾ ਇੱਕ ਧੜਾ ਇਹ ਵੀ ਦੱਸਣਾ ਬਣਦਾ ਹੈ ਕਿ ਉਹਨਾਂ ਦੇ ਬੀਜੇਪੀ ਨਾਲ ਨਜ਼ਦੀਕੀ ਸਬੰਧਾਂ ਤੇ ਇਲਜ਼ਾਮ ਵੀ ਲਗਾਉਂਦਾ ਰਿਹਾ ਹੈ। ਇਸੇ ਲਈ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਹੁਦੇ ਤੋਂ ਕਹਿੰਦੇ ਸੀ ਕਿ ਲਾਂਭੇ ਕੀਤਾ ਗਿਆ। ਦਰਅਸਲ ਲਾਂਭੇ ਕਰਨ ਦਾ ਮਕਸਦ ਕੋਈ ਹੋਰ ਵੀ ਸੀ, ਪਰ ਲੱਗਦਾ ਕਿ ਜਿਸ ਤਰ੍ਹਾਂ ਪਰਮਿੰਦਰ ਸਿੰਘ ਢੀਂਡਸਾ ਨੇ ਉਹਨਾਂ ਦਾ ਜ਼ਿਕਰ ਕੀਤਾ ਕਿ ਅਸੀਂ ਚਾਹੁੰਦੇ ਹਾਂ, ਹਾਲਾਂਕਿ ਇਹ ਨਹੀਂ ਕਿਹਾ ਕਿ ਉਹ ਚਾਹੁੰਦੇ ਨੇ, ਲੱਗਦਾ ਕਿ ਇਹਦੇ ਨਾਲ ਪਹਿਲਾਂ ਉਹਨਾਂ ਦੇ ਹੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੇ ਹੁਣ ਲੱਗਦਾ ਸ਼੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਵੀ ਉਹਨਾਂ ਨੂੰ ਲਾਂਭੇ ਕਰ ਦੇਣਗੇ, ਹੱਥੋਂ ਜਾਏਗੀ। ਪਰਮਿੰਦਰ ਢੀਂਡਸਾ ਨੇ ਪ੍ਰਧਾਨਗੀ ਦੇ ਲਈ ਬੀਬੀ ਖਾਲੜਾ ਅਤੇ ਸੰਤ ਸਮਾਜ ਦਾ ਨਾਂ ਵੀ ਲੈਂਦੇ ਹੋਏ ਕਿਹਾ ਕਿ ਸਾਡੇ ਵਿੱਚੋਂ ਤਾਂ ਕੋਈ ਵੀ ਪ੍ਰਧਾਨਗੀ ਦੀ ਰੇਸ ਵਿੱਚ ਨਹੀਂ ਹੈ। ਉਹਨਾਂ ਆਖਿਆ ਕਿ ਇਹਦੇ ਤੋਂ ਇਲਾਵਾ ਮਨਪ੍ਰੀਤ ਇਆਲੀ, ਵਡਾਲਾ ਸਮੇਤ ਕਈ ਹੋਰ ਨਾਵਾਂ ਤੇ ਵਿਚਾਰ ਵੀ ਹੋਇਆ। ਕਿਸੇ ਵੀ ਅਜਿਹੇ ਆਗੂ ਦੀ ਸਰਬਸੰਮਤੀ ਨਾਲ ਚੋਣ ਕੀਤੀ ਜਾ ਸਕਦੀ ਹੈ ਜੋ ਪਾਰਟੀ ਦੀ ਯੋਗ ਅਗਵਾਈ ਕਰ ਸਕੇ। ਹਾਲਾਂਕਿ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਨੜਿਨਵੇਂ ਫੀਸਦੀ ਆਗੂ ਤਾਂ ਸੁਖਬੀਰ ਬਾਦਲ ਭਾਵ ਉਹਨਾਂ ਦੇ ਧੜੇ ਨਾਲ ਖੜੇ ਹੈ। ਉਹਨਾਂ ਕਿਹਾ ਕਿ ਜੇ ਦੋ ਚਾਰ ਲੋਕ ਦੂਜੇ ਪਾਸੇ ਚਲੇ ਵੀ ਗਏ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਪਾਰਟੀ ਮੰਚ ਤੇ ਉਹਨਾਂ ਨੂੰ ਆਪਣੀ ਗੱਲ ਰੱਖਣੀ ਵੀ ਚਾਹੀਦੀ ਸੀ। ਹੁਣ ਗੱਲ ਕਰਦੇ ਹਾਂ ਕਿ ਲਗਾਤਾਰ ਇਸ ਗੱਲ ਦਾ ਰੌਲਾ ਤਾਂ ਵਧ ਰਿਹਾ ਹੈ। ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ, ਜੇਕਰ ਚੋਣ ਮੈਦਾਨ ਦੇ ਵਿੱਚੋਂ ਸੁਖਬੀਰ ਬਾਦਲ ਹੋਰਾਂ ਦੀ ਪਾਰਟੀ ਨੇ ਆਪਣੇ ਉਮੀਦਵਾਰ ਤੋਂ ਜਿਹੜਾ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜ ਰਿਹਾ ਹੈ, ਹੱਥ ਪਿੱਛੇ ਖਿੱਚ ਰਹੇ ਨੇ ਤੇ ਗੱਲ ਛੋਟੀ ਨਹੀਂ। ਹੁਣ ਅਕਾਲੀ ਦਲ ਦੀ ਦਿੱਲੀ ਇਕਾਈ ਦੇ ਪ੍ਰਧਾਨ ਨੇ ਪਰਮਜੀਤ ਸਿੰਘ ਸਰਨਾ, ਉਹਨਾਂ ਨੇ ਇੱਕ ਵਾਰ ਫਿਰ ਤੋਂ ਭਾਜਪਾ ਤੇ ਵੱਡਾ ਇਲਜ਼ਾਮ ਲਾਇਆ ਹੈ। ਉਹਨਾਂ ਨੇ ਕਿਹਾ ਕਿ ਆਪਰੇਸ਼ਨ ਲੋਟਸ ਦੇ ਤਹਿਤ ਉਹ ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਨੇ। ਉਹ ਕਹਿੰਦੇ ਮੈਂ ਐਵੇਂ ਨਹੀਂ ਬਿਆਨ ਦੇ ਰਿਹਾ, ਮੈਂ ਸਾਬਤ ਕਰ ਸਕਦਾ ਕਿ ਅਕਾਲੀ ਲੀਡਰਾਂ ਵੱਲੋਂ ਬਗਾਵਤ ਕਰਨ ਦੇ ਪਿੱਛੇ ਕੋਈ ਹੋਰ ਨਹੀਂ, ਭਾਜਪਾ ਹੈ। ਮੇਰੇ ਇਸ ਇਲਜ਼ਾਮ ਤੋਂ ਬਾਅਦ ਕਹਿੰਦੇ ਭਾਜਪਾ ਜੋ ਵੀ ਮੇਰੇ ਖਿਲਾਫ ਐਕਸ਼ਨ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਉਹਨਾਂ ਨੇ ਆਖਿਆ ਕਿ ਜੇਕਰ ਭਾਜਪਾ ਨੂੰ ਕੋਈ ਸ਼ੱਕ ਹੈ ਕਿ ਮੇਰੇ ਇਲਜ਼ਾਮ ਝੂਠੇ ਹੈ, ਉਹ ਕਿਸੇ ਵੀ ਥਾਂ ਤੇ ਉਹਨਾਂ ਨਾਲ ਜਾ ਕੇ ਬਹਿਸ ਕਰਨ ਵਾਸਤੇ ਤਿਆਰ ਨੇ। ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਭਾਜਪਾ ਖੇਤਰੀ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੀ ਹੈ, ਪਰ ਅਸੀਂ ਉਹਨਾਂ ਨੂੰ ਇਸ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਣ ਦਿਆਂਗੇ। ਉਹਨਾਂ ਇਹ ਵੀ ਕਿਹਾ ਕਿ ਬਗਾਵਤ ਕਰਨ ਵਾਲਿਆਂ ਦਾ ਤਰੀਕਾ ਵੀ ਗਲਤ ਹੈ, ਉਹਨਾਂ ਨੂੰ ਪਾਰਟੀ ਦੇ ਵਿੱਚ ਰਹਿ ਕੇ ਗੱਲ ਰੱਖਣੀ ਚਾਹੀਦੀ ਸੀ। ਜੇਕਰ ਉਹਨਾਂ ਵਿੱਚ ਹਿੰਮਤ ਹੈ ਤਾਂ ਉਹ ਆਪਣੀ ਗੱਲ ਪਾਰਟੀ ਵਿੱਚ ਰੱਖਣ। ਉਹਨਾਂ ਕਿਹਾ ਕਿ ਜੇਕਰ ਪੰਜ ਦਸ ਬੰਦੇ ਇਕੱਠੇ ਹੋ ਕੇ ਅਸਤੀਫਾ ਮੰਗ ਵੀ ਰਹੇ ਹੈ ਫਿਰ ਮੰਗੀ ਜਾਣ, ਕਿਉਂਕਿ ਉਹ ਦੂਸਰੇ ਪਾਸੇ ਤਾਂ ਗੱਲ ਸਾਫ਼ ਹੈ ਕਿ ਅਸਤੀਫਾ ਦੇਣਾ ਨਹੀਂ। ਉਹਨਾਂ ਨੇ ਇਹ ਵੀ ਆਖਿਆ ਕਿ ਅਸੀਂ ਕਾਹਲੀ ਵਿੱਚ ਨਹੀਂ ਆ, ਹਾਂ ਜੇਕਰ ਉਹਨਾਂ ਉੱਤੇ ਕੋਈ ਕਾਰਵਾਈ ਕਰਨੀ ਆ ਤਾਂ ਇਹ ਪ੍ਰਧਾਨ ਦਾ ਕੰਮ ਹੋਏਗਾ, ਉਹ ਫੈਸਲਾ ਲੈਣਗੇ। ਜਦੋਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਗਿਆ ਕਿ ਬਗਾਵਤ ਕਰਨ ਵਾਲੇ ਲੀਡਰਾਂ ਨੇ ਕਿਹਾ ਕਿ ਆ ਨਹੀਂ ਕਿ ਹੁਣ ਬਾਗੀ ਹੋ ਗਏ ਜਾਂ ਵੱਖਰੀ ਪ੍ਰੈਸ ਕਾਨਫਰੰਸ ਕਰ ਦਿੱਤੀ, ਉਹ ਕਹਿੰਦੇ ਪਾਰਟੀ ਫੋਰਮ ਦੇ ਵਿੱਚ, ਪਾਰਟੀ ਪਲੇਟਫਾਰਮ ਤੇ ਅੰਦਰ ਰਹਿ ਕੇ ਉਹਨਾਂ ਤਾਂ ਬੜੀ ਵਾਰੀ ਗੱਲ ਕੀਤੀ ਹੈ। ਫਿਰ ਸਰਨਾ ਪੱਲਾ ਝਾੜ ਗਏ, ਕਹਿੰਦੇ ਫਿਰ ਉਸ ਮੀਟਿੰਗ ਦੇ ਵਿੱਚ ਮੈਂ ਤਾਂ ਮੌਜੂਦ ਨਹੀਂ ਸੀ, ਪਰ ਜਦੋਂ ਮੈਂ ਹੁੰਦਾ ਸੀ ਮੇਰੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਸ਼ਰਤ ਜਾਂ ਗੱਲ ਉਹਨੇ ਰੱਖੀ ਨਹੀਂ। ਪਰ ਸਰਨਾ ਨੇ ਕਿਹਾ ਕਿ ਬਗਾਵਤ ਕਰਨ ਵਾਲੇ ਲੀਡਰਾਂ ਨੂੰ ਇਕੱਲੇ ਇਕੱਲੇ ਜਾਂ ਪੰਜ ਪੰਜ ਦੇ ਇਕੱਠ ਵਿੱਚ ਜਾ ਕੇ ਪ੍ਰਧਾਨ ਨਾਲ ਗੱਲ ਕਰਨੀ ਚਾਹੀਦੀ ਸੀ। ਉਹਨਾਂ ਬਗਾਵਤ ਕਰਨ ਵਾਲੇ ਲੀਡਰਾਂ ਨੂੰ ਪੁੱਛਿਆ ਕਿ ਉਹ ਹੁਣ ਕਿਉਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਰਹੇ ਨੇ, ਇਹ ਨੌਂ ਸਾਲ ਪਹਿਲਾਂ ਕਿਉਂ ਨਾ ਗਏ। ਉਹਨਾਂ ਇਹ ਵੀ ਆਖਿਆ ਕਿ ਜਦੋਂ ਸਮੁੱਚੀ ਪਾਰਟੀ ਪਹਿਲਾਂ ਹੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਜ਼ਾ ਲਗਵਾ ਚੁੱਕੀ ਹੈ, ਫਿਰ ਉਹਨਾਂ ਇਹ ਵੀ ਆਖਿਆ ਕਿ ਇਹ ਪਾਰਟੀ ਕਿਸੇ ਕਮਰੇ 'ਚ ਨਹੀਂ ਬਣੀ, ਇਸ ਪਾਰਟੀ ਨੂੰ ਪਹਿਲਾਂ ਵੀ ਕਈ ਵਾਰੀ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋ ਚੁੱਕੀਆਂ ਨੇ ਪਰ ਉਹ ਫੇਲ ਹੋਈਆਂ ਨੇ। ਪਰ ਜੇ ਸਰਨਾ ਸਾਹਿਬ ਕਹਿੰਦੇ ਆ ਕਿ ਨੌਂ ਸਾਲ ਪਹਿਲਾਂ ਕਿਉਂ ਨਹੀਂ ਗਏ, ਹੁਣ ਭਾਜਪਾ ਦੇ ਨਾਲ ਭੂੰਦੜ ਸਾਹਿਬ ਵੀ ਕਹਿੰਦੇ ਆ ਕਿ ਸਾਡੇ ਵਾਸਤੇ ਸਿਧਾਂਤ ਉੱਪਰ ਨੇ, ਬਾਕੀ ਗੱਲਾਂ ਬਾਅਦ 'ਚ। ਫਿਰ ਜਦੋਂ ਪਹਿਲਾਂ ਸਮਝੌਤਾ ਕੀਤਾ ਸੀ ਉਦੋਂ ਸਿਧਾਂਤ ਅਕਾਲੀ ਦਲ ਦਾ ਕੋਈ ਨਹੀਂ ਸੀ ਹੁੰਦਾ, ਪਰ ਹੁਣ ਭਾਜਪਾ ਦੇ ਉੱਤੇ ਦੋਸ਼ ਇਹਨਾਂ ਨੇ ਲਾ ਦਿੱਤੇ ਐ। ਸੁਖਬੀਰ ਬਾਦਲ ਹੋਣਾਂ ਨੇ ਵੀ ਆਖਿਆ ਸੀ ਕਿ ਇਹਦੇ ਪਿੱਛੇ ਭਾਜਪਾ ਸਾਜ਼ਿਸ਼ ਰਚ ਰਹੀ ਹੈ। ਇਹਨਾਂ ਬਿਆਨਾਂ ਤੋਂ ਬਾਅਦ ਸੁਨੀਲ ਜਾਖੜ ਹੋਰਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਪਲਟਵਾਰ ਕੀਤਾ, ਕਹਿੰਦੇ ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ, ਫੁੱਟ ਸਾਡੇ ਕਰਕੇ ਨਹੀਂ, ਤੁਹਾਡੀਆਂ ਕਮੀਆਂ ਕਮਜ਼ੋਰੀਆਂ ਕਰਕੇ ਹੈ। ਜਾਖੜ ਨੇ ਕਿਹਾ ਕਿ ਅਕਾਲੀ ਦਲ ਦੀ ਹੋਰ ਖੇਤਰੀ ਪਾਰਟੀ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਇਸ ਸਮੇਂ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਕਮਜ਼ੋਰ ਹੋ ਚੁੱਕੀ ਹੈ। ਅੱਖਾਂ ਮੀਚਣ ਦੇ ਨਾਲ ਕਮਜ਼ੋਰੀਆਂ ਨਹੀਂ ਲੁਕਣੀਆਂ, ਕਮੀਆਂ ਦੂਰ ਕਰਨੀਆਂ ਪੈਣਗੀਆਂ, ਇਹ ਕੋਸ਼ਿਸ਼ਾਂ ਕਰੋ। ਜਾਖੜ ਨੇ ਆਖਿਆ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਬਾਗੀਆਂ ਦੇ ਨਾਲ ਮਿਲ ਕੇ ਗੱਲਬਾਤ ਕਰਨੀ ਚਾਹੀਦੀ ਹੈ ਅਤੇ ਕੋਈ ਵੀ ਮਸਲਾ ਹੈ ਉਹ ਗੱਲਬਾਤ ਦੇ ਨਾਲ ਹੀ ਹੱਲ ਹੋ ਸਕਦਾ ਹੈ, ਦੂਜਿਆਂ ਤੇ ਦੋਸ਼ ਲਾਉਣ ਨਾਲ ਨਹੀਂ। ਹੁਣ ਗੱਲ ਕਰਦੇ ਹਾਂ ਗੋਲਡੀ ਬਰਾੜ ਦੀ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਭਾਵ ਐਨ ਆਈ ਏ ਨੇ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਮਾਸਟਰਮਾਈਂਡ ਅਤੇ ਚੰਡੀਗੜ੍ਹ ਦੇ ਵਿੱਚ ਜਬਰੀ ਵਸੂਲੀ ਅਤੇ ਗੋਲੀਬਾਰੀ ਦੇ ਮਾਮਲੇ ਵਿੱਚ ਲੋੜੀਂਦੇ ਗੋਲਡੀ ਬਰਾੜ ਅਤੇ ਉਹਦੇ ਇੱਕ ਹੋਰ ਸਾਥੀ ਦੀ ਗ੍ਰਿਫਤਾਰੀ ਦੇ ਵਾਸਤੇ, ਉਹਨਾਂ ਦੀ ਸੂਹ ਦੇਣ ਦੇ ਵਾਸਤੇ ਦਸ ਦਸ ਲੱਖ ਰੁਪਏ ਨਕਦ ਇਨਾਮ ਦਾ ਐਲਾਨ ਕਰ ਦਿੱਤਾ ਹੈ। ਐਨ ਆਈ ਏ ਨੇ ਕਿਹਾ ਕਿ ਦੋਵੇਂ ਮੁਲਜ਼ਮ ਇਸੇ ਸਾਲ ਅੱਠ ਮਾਰਚ ਨੂੰ ਜ਼ਬਰਨ ਵਸੂਲੀ ਕਾਰੋਬਾਰੀ ਦੇ ਇੱਕ ਘਰ ਤੇ ਗੋਲੀ ਚਲਾਉਣ ਦੇ ਮਾਮਲੇ 'ਚ ਲੋੜੀਂਦੇ ਹੈ। ਐਨ ਆਈ ਏ ਨੇ ਕਿਹਾ ਕਿ ਸਤਵਿੰਦਰ ਸਿੰਘ ਉਰਫ ਸਤਿੰਦਰਜੀਤ ਸਿੰਘ ਉਰਫ ਗੋਲਡੀ ਬਰਾੜ ਅਤੇ ਉਹਦਾ ਸਾਥੀ ਗੁਰਪ੍ਰੀਤ ਸਿੰਘ ਉਰਫ ਗੋਲਡੀ ਢਿੱਲੋਂ ਉਰਫ ਗੋਲਡੀ ਰਾਜਪੁਰਾ, ਬਾਬਾ ਦੀਪ ਸਿੰਘ ਕਲੋਨੀ ਰਾਜਪੁਰਾ ਦਾ ਰਹਿਣ ਵਾਲਾ ਹੈ। ਦੋਵਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਅਧੀਨ ਕਈ ਮੁਕੱਦਮੇ ਦਰਜ ਨੇ। ਐਨਆਈਏ ਨੇ ਦੋਵਾਂ ਵਿਅਕਤੀਆਂ ਦੇ ਵਿੱਚੋਂ ਕਿਸੇ ਦੀ ਵੀ ਗ੍ਰਿਫਤਾਰੀ ਦੇ ਵਾਸਤੇ ਕੋਈ ਵੀ ਜਾਣਕਾਰੀ ਦੇਣ ਵਾਲੇ ਨੂੰ ਦਸ ਦਸ ਲੱਖ ਰੁਪਏ ਨਕਦ ਇਨਾਮ ਦਾ ਐਲਾਨ ਕਰ ਦਿੱਤਾ ਹੈ। ਐਨਆਈਏ ਨੇ ਕਿਹਾ ਕਿ ਸੂਚਨਾ ਦੇਣ ਵਾਲੇ ਦਾ ਨਾਮ ਪਤਾ ਗੁਪਤ ਰੱਖਿਆ ਜਾਏਗਾ। ਇਸ ਸੰਬੰਧੀ ਜਾਣਕਾਰੀ ਐਨਆਈਏ ਹੈੱਡਕੁਆਰਟਰ ਦੇ ਟੈਲੀਫੋਨ ਨੰਬਰ, ਈਮੇਲ ਜਾਂ WhatsApp ਜਾਂ ਟੈਲੀਗ੍ਰਾਮ ਦੇ ਰਾਹੀਂ ਭੇਜੀ ਜਾ ਸਕਦੀ ਹੈ। ਐਨਆਈਏ ਨੇ ਇਹਨਾਂ ਦੋਵਾਂ ਦੇ ਬਾਬਤ ਜਾਣਕਾਰੀ ਦੇਣ ਵਾਸਤੇ ਕੁਝ ਨੰਬਰ ਵੀ ਜਾਰੀ ਕੀਤੇ ਹੈ। ਐਨਆਈਏ ਹੈੱਡਕੁਆਰਟਰ ਕੰਟਰੋਲ ਰੂਮ ਦਾ ਨੰਬਰ ਹੈ ਸਿਫਰ ਇੱਕ ਇੱਕ ਦੋ ਤਿੰਨ ਚਾਰ ਅਠਾਹਠ ਅੱਠ ਸੌ। WhatsApp Telegram number ਜਿਹੜਾ ਹੈ ਉਹ ਪਚਾਸੀ ਪਚਾਸੀ ਤਰਾਨਵੇਂ ਗਿਆਰਾਂ ਸਿਫਰ ਸਿਫਰ ਅਤੇ ਈਮੇਲ ਆਈਡੀ ਦਿੱਤੀ ਹੈ D O dot N I A at gmail dot com। ਇਹਦੇ ਨਾਲ ਹੀ ਐਨਆਈਏ ਬ੍ਰਾਂਚ ਜਿਹੜੀ ਚੰਡੀਗੜ੍ਹ ਹੈ, ਉਹਦੇ ਵੀ ਟੈਲੀਫੋਨ ਨੰਬਰ ਦਿੱਤੇ ਗਏ ਨੇ ਸਿਫਰ ਇੱਕ ਸੌ ਬਹੱਤਰ ਦੋ ਸੌ ਅਠਾਹਠ ਉਨੱਤੀ ਸੌ ਜਾਂ ਫਿਰ ਦੋ ਸੌ ਅਠਾਹਠ ਉਨੱਤੀ ਸੌ ਇੱਕ। WhatsApp ਦੇ ਉੱਤੇ ਸੱਤ ਸੌ ਚੁਹੱਤਰ ਤਿੰਨ ਸਿਫਰ ਸਿਫਰ ਦੋ ਨੌ ਚਾਰ ਸੱਤ ਅਤੇ ਨਾਲ ਹੀ ਈਮੇਲ ਆਈਡੀ ਵੀ ਦਿੱਤੀ ਗਈ ਹੈ info dash C H D dot N I A at G O V dot in। ਇਹਦੇ ਉੱਤੇ ਕੋਈ ਵੀ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਤੇ ਹੁਣ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ। ਕੇਜਰੀਵਾਲ ਦੀਆਂ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ। ਹੇਠਲੀ ਅਦਾਲਤ ਨੇ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਤਿੰਨ ਦਿਨਾਂ ਦੀ ਸੀਬੀਆਈ ਹਿਰਾਸਤ ਵਿੱਚ ਭੇਜ ਦਿੱਤਾ ਹੈ। ਅਦਾਲਤ ਨੇ ਉਹਨਾਂ ਨੂੰ ਹਰ ਰੋਜ਼ ਤੀਹ ਮਿੰਟ ਆਪਣੀ ਪਤਨੀ ਅਤੇ ਆਪਣੇ ਵਕੀਲ ਦੇ ਨਾਲ ਮਿਲਣ ਦੀ ਆਗਿਆ ਵੀ ਦਿੱਤੀ ਹੈ। ਇਹਦੇ ਨਾਲ ਹੀ ਉਹ ਆਪਣੀਆਂ ਦਵਾਈਆਂ ਵੀ ਰੱਖ ਸਕਦੇ ਹੈ ਅਤੇ ਘਰ ਦਾ ਬਣਿਆ ਹੋਇਆ ਖਾਣਾ ਵੀ ਖਾ ਸਕਦੇ ਹੈ। ਬੁੱਧਵਾਰ ਦੀ ਸਵੇਰੇ ਸੀਬੀਆਈ ਨੇ ਕਥਿਤ ਸ਼ਰਾਬ ਘਪਲੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਸੀ। ਇਹਦੇ ਤੋਂ ਬਾਅਦ ਸੀਬੀਆਈ ਨੇ ਕੇਜਰੀਵਾਲ ਨੂੰ ਹੇਠਲੀ ਅਦਾਲਤ ਵਿੱਚ ਪੇਸ਼ ਕੀਤਾ ਅਤੇ ਪੰਜ ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ। ਅਦਾਲਤ ਨੇ ਲਗਭਗ ਚਾਰ ਘੰਟੇ ਤੱਕ ਦਲੀਲਾਂ ਸੁਣੀਆਂ ਅਤੇ ਉਹਦੇ ਤੋਂ ਬਾਅਦ ਆਪਣਾ ਹਾਲ ਦੀ ਘੜੀ ਫੈਸਲਾ ਸੁਰੱਖਿਅਤ ਰੱਖਿਆ ਹੈ। ਅਦਾਲਤ ਨੇ ਸ਼ਾਮ ਤਕਰੀਬਨ ਸੱਤ ਵਜੇ ਆਪਣਾ ਫੈਸਲਾ ਸੁਣਾਇਆ। ਅਗਲੀ ਸੁਣਵਾਈ ਉਨੱਤੀ ਜੂਨ ਨੂੰ ਹੋਏਗੀ। ਸੁਣਵਾਈ ਦੌਰਾਨ ਕੇਜਰੀਵਾਲ ਨੇ ਕਿਹਾ ਕਿ ਮੀਡੀਆ ਦੇ ਵਿੱਚ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਮੈਂ ਸ਼ਰਾਬ ਨੀਤੀ ਨੂੰ ਲੈ ਕੇ ਸਿਸੋਦੀਆ ਦੇ ਉੱਤੇ ਦੋਸ਼ ਲਗਾ ਦਿੱਤੇ ਨੇ। ਇਹ ਗਲਤ ਖਬਰਾਂ ਚਲਾਈਆਂ ਜਾ ਰਹੀਆਂ ਨੇ, ਮੈਂ ਕਿਸੇ ਦੇ ਸਿਰ ਕੋਈ ਦੋਸ਼ ਨਹੀਂ ਮੜ੍ਹਿਆ। ਉਹਨਾਂ ਨੇ ਆਖਿਆ ਕਿ ਮਨੀਸ਼ ਸਿਸੋਦੀਆ ਵੀ ਦੋਸ਼ੀ ਨਹੀਂ ਹੈ। ਪਰ ਇਹਦੇ ਤੇ ਸੀਬੀਆਈ ਦੇ ਵਕੀਲ ਨੇ ਆਖਿਆ ਕਿ ਮੀਡੀਆ ਦੇ ਵਿੱਚ ਜੋ ਵੀ ਚੱਲ ਰਿਹਾ ਹੈ ਉਹ ਬਿਲਕੁਲ ਸਹੀ ਹੈ, ਸਭ ਕੁਝ ਤੱਥਾਂ ਤੇ ਆਧਾਰਿਤ ਹੈ। ਇਹਦੇ ਤੋਂ ਪਹਿਲਾਂ ਸੁਣਵਾਈ ਦੌਰਾਨ ਕੋਰਟ ਰੂਮ ਦੇ ਵਿੱਚ ਕੇਜਰੀਵਾਲ ਦੀ ਸਿਹਤ ਵੀ ਵਿਗੜ ਗਈ ਸੀ। ਉਹਨਾਂ ਦਾ ਸ਼ੂਗਰ ਲੈਵਲ ਡਿੱਗ ਪਿਆ ਸੀ ਅਤੇ ਕੁਝ ਸਮੇਂ ਲਈ ਉਹਨਾਂ ਨੂੰ ਵੱਖਰੇ ਕਮਰੇ ਵਿੱਚ ਸ਼ਿਫਟ ਵੀ ਕਰਨਾ ਪਿਆ ਸੀ। ਹਾਲਾਂਕਿ ਬਾਅਦ ਵਿੱਚ ਉਹ ਅਦਾਲਤ ਦੇ ਕਮਰੇ ਵਿੱਚ ਵਾਪਸ ਲਿਆਂਦੇ ਗਏ।
ਸੀਬੀਆਈ ਨੇ ਪੱਚੀ ਜੂਨ ਦੀ ਰਾਤ ਨੂੰ ਨੌ ਵਜੇ ਤਿਹਾੜ ਦੇ ਵਿੱਚ ਜਾ ਕੇ ਕਥਿਤ ਸ਼ਰਾਬ ਨੀਤੀ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਲੈ ਕੇ ਕੇਜਰੀਵਾਲ ਤੋਂ ਪੁੱਛਗਿੱਛ ਕੀਤੀ ਸੀ। ਇਹਦੇ ਤੋਂ ਪਹਿਲਾਂ ਦੱਸਣਾ ਬਣਦਾ ਕਿ ਈਡੀ ਨੇ ਕੇਜਰੀਵਾਲ ਨੂੰ ਇੱਕੀ ਮਾਰਚ ਨੂੰ ਇਸੇ ਸ਼ਰਾਬ ਨੀਤੀ ਦੇ ਵਿੱਚ ਮਨੀ ਲਾਂਡਰਿੰਗ ਦੇ ਦੋਸ਼ਾਂ ਅਧੀਨ ਗ੍ਰਿਫਤਾਰ ਕਰ ਲਿਆ ਸੀ ਅਤੇ ਉਹ ਦਸ ਮਈ ਤੋਂ ਦੋ ਜੂਨ ਭਾਵ ਇੱਕੀ ਦਿਨਾਂ ਤੱਕ ਪੈਰੋਲ ਤੇ ਵੀ ਆਏ ਸੀ ਅਤੇ ਬੀਤੇ ਦਿਨੀ ਹੇਠਲੀ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਵੀ ਦੇ ਦਿੱਤੀ ਸੀ, ਪਰ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਤੇ ਹਾਲੇ ਸਟੇ ਲਾਈ ਹੋਈ ਹੈ। ਹੁਣ ਗੱਲ ਕਰਦੇ ਹਾਂ, ਆ ਬਹੁਤ ਖਬਰ ਤੁਹਾਡੇ ਵਾਸਤੇ ਧਿਆਨ ਦੇਣ ਯੋਗ ਹੈ। ਇੱਕ ਨਵਾਂ ਕਾਨੂੰਨ ਲਾਗੂ ਹੋ ਗਿਆ ਜੀ ਛੱਬੀ ਜੂਨ ਤੋਂ। ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਨਵਾਂ ਐਕਟ ਲਾਗੂ ਹੋਇਆ, ਇਹਦਾ ਨਾਮ ਹੈ ਟੈਲੀਕਮਿਊਨੀਕੇਸ਼ਨ ਐਕਟ ਵੀਹ ਸੌ ਤੇਈ। ਹੁਣ ਭਾਰਤ ਦਾ ਕੋਈ ਵੀ ਨਾਗਰਿਕ ਆਪਣੇ ਪੂਰੇ ਜੀਵਨ ਕਾਲ ਦੇ ਦੌਰਾਨ, ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਖਬਰ ਹੈ ਕਿ ਕੋਈ ਵੀ ਨਾਗਰਿਕ ਆਪਣੀ ਜ਼ਿੰਦਗੀ ਦੇ ਵਿੱਚ ਨੌ ਤੋਂ ਜ਼ਿਆਦਾ ਸਿਮ ਨਹੀਂ ਲੈ ਸਕੇਗਾ। ਜੇਕਰ ਇਹਦੇ ਤੋਂ ਜ਼ਿਆਦਾ ਸਿਮ ਖਰੀਦਦਾ ਤਾਂ ਉਹਨੂੰ ਜੁਰਮਾਨਾ ਲੱਗ ਸਕਦਾ। ਸਿਰਫ ਇੰਨਾ ਹੀ ਨਹੀਂ, ਗਲਤ ਤਰੀਕੇ ਨਾਲ ਸਿਮ ਖਰੀਦਣ ਦੇ ਕਾਰਨ ਤਿੰਨ ਸਾਲ ਦੀ ਜੇਲ੍ਹ ਅਤੇ ਪੰਜਾਹ ਲੱਖ ਰੁਪਏ ਦਾ ਜੁਰਮਾਨਾ ਵੀ ਲੱਗ ਸਕਦਾ ਹੈ। ਨਵਾਂ ਕਾਨੂੰਨ ਸਰਕਾਰ ਨੂੰ ਕੌਮੀ ਸੁਰੱਖਿਆ ਕਾਰਨਾਂ ਦੇ ਲਈ ਕਿਸੇ ਵੀ ਟੈਲੀਕਾਮ ਸਰਵਿਸ ਜਾਂ ਨੈਟਵਰਕ ਅਤੇ ਮੈਨੇਜਮੈਂਟ ਨੂੰ ਟੇਕ ਓਵਰ ਕਰਨ ਜਾਂ ਸਸਪੈਂਡ ਕਰਨ ਦੀ ਆਗਿਆ ਵੀ ਦੇਵੇਗਾ। ਜੰਗ ਵਰਗੇ ਹਾਲਾਤਾਂ ਦੇ ਵਿੱਚ ਸਰਕਾਰ ਟੈਲੀਕਾਮ ਨੈਟਵਰਕ ਤੇ ਮੈਸੇਜ ਨੂੰ ਇੰਟਰਸੈਪਟ ਵੀ ਕਰ ਸਕਦੀ ਹੈ। ਇਸ ਨਵੇਂ ਨਿਯਮ ਦੇ ਤਹਿਤ ਭਾਰਤ ਦਾ ਕੋਈ ਵੀ ਵਿਅਕਤੀ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਨੌ ਤੋਂ ਜ਼ਿਆਦਾ ਸਿਮ ਕਾਰਡ ਨਹੀਂ ਖਰੀਦ ਸਕੇਗਾ। ਦੂਸਰੇ ਪਾਸੇ ਜੰਮੂ ਕਸ਼ਮੀਰ ਅਤੇ ਨਾਰਥ ਈਸਟ ਦੇ ਸੂਬਿਆਂ 'ਚ ਵੱਧ ਤੋਂ ਵੱਧ ਸਿਮ ਛੇ ਖਰੀਦੇ ਜਾ ਸਕਣਗੇ। ਇਹਦੇ ਤੋਂ ਵੱਧ ਜ਼ਿੰਦਗੀ ਭਰ ਦੇ ਵਿੱਚ ਸਿਮ ਨਹੀਂ ਖਰੀਦੇ ਜਾ ਸਕਣਗੇ। ਇਹਦੇ ਤੋਂ ਇਲਾਵਾ ਸਿਮ ਲੈਣ ਤੇ ਪਹਿਲੀ ਵਾਰ ਪੰਜਾਹ ਹਜ਼ਾਰ ਰੁਪਏ ਅਤੇ ਇਹਦੇ ਬਾਅਦ ਹਰ ਵਾਰ ਦੋ ਲੱਖ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ। ਨਵੇਂ ਕਾਨੂੰਨ ਦੇ ਤਹਿਤ ਗਾਹਕ ਨੂੰ ਗੁੱਡਸ ਅਤੇ ਸਰਵਿਸ ਦੇ ਲਈ ਵਿਗਿਆਪਨ, ਭਾਵ ਮਸ਼ਹੂਰੀਆਂ ਅਤੇ ਪ੍ਰਮੋਸ਼ਨਲ ਮੈਸੇਜ ਭੇਜਣ ਤੋਂ ਪਹਿਲਾਂ ਉਹਨਾਂ ਦੀ ਸਹਿਮਤੀ ਲੈਣੀ ਲਾਜ਼ਮੀ ਹੋਏਗੀ। ਇਹਦੇ ਵਿੱਚ ਇਹ ਵੀ ਦੱਸਣਾ ਹੋਏਗਾ ਕਿ ਟੈਲੀਕਾਮ ਸਰਵਿਸ ਦੇਣ ਵਾਲੀ ਕੰਪਨੀ ਨੂੰ ਇੱਕ ਆਨਲਾਈਨ ਗਾਈਡਲਾਈਨ ਬਣਾਉਣੀ ਹੋਏਗੀ, ਜਿਸ ਤੇ ਯੂਜ਼ਰ ਆਪਣੀ ਸ਼ਿਕਾਇਤ ਆਨਲਾਈਨ ਦਰਜ ਕਰਵਾ ਸਕਣਗੇ। ਭਾਵ ਧਿਆਨ ਰੱਖਿਓ, ਬਹੁਤ ਸਾਰੇ ਲੋਕ ਨੇ ਅੱਜ ਇੱਕ ਨਵਾਂ ਸਿਮ ਲਿਆ, ਕੱਲ੍ਹ ਨੂੰ ਇੱਕ ਨਵੀਂ ਡੀਲ ਆਈ, ਉਹ ਦੇਖਿਆ ਹੀ ਨਹੀਂ ਕਿ ਗਿਣਤੀ ਕਿੰਨੀ ਹੋ ਗਈ। ਹੁਣ ਆਪਣੀ ਜ਼ਿੰਦਗੀ ਭਰ ਦੇ ਵਿੱਚ ਨੌਵੇਂ ਤੋਂ ਦਸਵਾਂ ਸਿਮ ਕਾਰਡ ਜੇ ਖਰੀਦਿਆ, ਗਲਤ ਜਾਣਕਾਰੀ ਦਿੱਤੀ ਤਾਂ ਜੇਲ੍ਹ ਅਤੇ ਪੰਜਾਹ ਲੱਖ ਦਾ ਜੁਰਮਾਨਾ ਹੋ ਸਕਦਾ ਹੈ। ਤੇ ਹੁਣ ਗੱਲ ਕਰਦੇ ਹਾਂ, ਜ਼ਮੀਨਾਂ ਇੱਥੇ ਹੀ ਰਹਿ ਜਾਣੀਆਂ ਨੇ, ਇਹ ਨਾਲ ਕਿਸੇ ਦੇ ਨਹੀਂ ਗਈਆਂ, ਪਰ ਇਹਦੇ ਨਾਲ ਅੱਜ ਤੱਕ ਮੌਤਾਂ ਬਹੁਤ ਹੋਈਆਂ ਨੇ।
ਰਾਜਪੁਰਾ ਦੇ ਨੇੜੇ ਪਿੰਡ ਹੈ ਜੀ ਚਤਰਨਗਰ, ਉਹਦੇ ਵਿੱਚ ਜ਼ਮੀਨੀ ਵਿਵਾਦ ਦੇ ਕਾਰਨ ਦੋ ਧਿਰਾਂ ਦੇ ਵਿਚਕਾਰ ਗੋਲੀਬਾਰੀ ਤੇ ਇਸ ਗੋਲੀਬਾਰੀ ਦੇ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਮਰਨ ਵਾਲਿਆਂ ਦੇ ਵਿੱਚ ਇੱਕ ਧਿਰ ਦੇ ਦਿਲਬਾਗ ਸਿੰਘ ਨਗਾਵਾ ਅਤੇ ਉਹਦਾ ਪੁੱਤਰ ਜੱਸੀ, ਭਾਵ ਪਿਓ ਪੁੱਤ, ਅਤੇ ਦੂਜੀ ਧਿਰ ਦੇ ਵਿੱਚ ਸਤਵਿੰਦਰ ਸਿੰਘ ਸੱਤੀ ਦੀ ਮੌਤ ਹੋ ਗਈ ਹੈ। ਜਾਣਕਾਰੀ ਮਿਲੀ ਹੈ ਕਿ ਚਤਰ ਨਗਰ ਦੇ ਵਿੱਚ ਇਹ ਜ਼ਮੀਨੀ ਵਿਵਾਦ ਤੀਹ ਏਕੜ ਜ਼ਮੀਨ ਦਾ ਚੱਲ ਰਿਹਾ ਹੈ ਤੇ ਇਸੇ ਵਿਵਾਦ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿਚਕਾਰ ਤਕਰਾਰ ਤੇ ਫਿਰ ਆਹ ਖੂਨੀ ਲੜਾਈ, ਅਤੇ ਇਹ ਤਕਰਾਰ ਵੀ ਇੱਕ ਮਹੀਨੇ ਤੋਂ ਚੱਲ ਰਿਹਾ ਹੈ। ਬਾਅਦ ਦੇ ਵਿੱਚ ਜਿਸ ਨੇ ਖੂਨੀ ਰੂਪ ਧਾਰਨ ਕੀਤਾ ਤੇ ਤਿੰਨ ਜਾਨਾਂ ਲੈ ਲਈਆਂ ਨੇ। ਹੁਣ ਗੱਲ ਕਰਦੇ ਹਾਂ ਕੁਝ ਖਬਰਾਂ ਦੇ ਵਿੱਚ ਅਪਡੇਟ ਵੀ ਮਿਲੀ ਹੈ। ਅੰਤਰਰਾਸ਼ਟਰੀ ਯੋਗ ਦਿਵਸ ਦੇ ਮੌਕੇ ਤੇ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਅਰਚਨਾ ਮਕਵਾਨਾ ਦੀਆਂ ਮੁਸ਼ਕਲਾਂ ਵਧ ਰਹੀਆਂ ਨੇ। ਗੁਜਰਾਤ ਦੇ ਵਡੋਦਰਾ ਦੀ ਰਹਿਣ ਵਾਲੀ ਹੈ ਅਰਚਨਾ। ਉਸ ਨੂੰ ਅੰਮ੍ਰਿਤਸਰ ਪੁਲਿਸ ਨੇ ਨੋਟਿਸ ਭੇਜਿਆ ਅਤੇ ਇਹ ਨੋਟਿਸ ਉਸ ਨੂੰ ਜਾਂਚ ਵਿੱਚ ਸ਼ਾਮਲ ਹੋਣ ਲਈ ਭੇਜਿਆ ਗਿਆ ਹੈ। ਤੁਹਾਨੂੰ ਸ਼ਾਇਦ ਯਾਦ ਹੋਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਿਕਾਇਤ ਦਿੱਤੀ ਸੀ। ਉਸੇ ਸ਼ਿਕਾਇਤ ਦੇ ਆਧਾਰ ਤੇ ਅਰਚਨਾ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਅੰਮ੍ਰਿਤਸਰ ਦੇ ਏਡੀਸੀਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਦੱਸਿਆ ਕਿ ਨਿਯਮਾਂ ਦੇ ਅਨੁਸਾਰ ਅਰਚਨਾ ਮਕਵਾਨਾ ਦੇ ਖਿਲਾਫ ਦਰਜ ਕੀਤੇ ਮਾਮਲੇ ਦੀ ਪਹਿਲਾਂ ਪੂਰੀ ਜਾਂਚ ਕੀਤੀ ਜਾਏਗੀ। ਇਸ ਮਾਮਲੇ ਦੇ ਵਿੱਚ ਅਰਚਨਾ ਦੇ ਬਿਆਨ ਦਰਜ ਕਰਵਾਏ ਜਾਣਗੇ, ਉਹਦੇ ਤੋਂ ਬਾਅਦ ਹੀ ਉਹਦੀ ਫਿਰ ਗ੍ਰਿਫਤਾਰੀ ਲਈ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਇਸ ਸੰਬੰਧੀ ਪੁਲਿਸ ਦੇ ਵੱਲੋਂ ਅਰਚਨਾ ਨੂੰ ਬਿਆਨ ਦੇਣ ਦੇ ਵਾਸਤੇ ਨੋਟਿਸ ਭੇਜ ਦਿੱਤਾ ਗਿਆ ਹੈ। ਅਰਚਨਾ ਨੂੰ ਦੱਸਿਆ ਗਿਆ ਹੈ ਕਿ ਆਓ ਇਹ ਦੱਸੇ ਕਿ ਉਹ ਕਦੋਂ ਪੁਲਿਸ ਕੋਲ ਆਵੇਗੀ ਅਤੇ ਕਦੋਂ ਆਪਣਾ ਬਿਆਨ ਦਰਜ ਕਰਵਾਏਗੀ। ਹੁਣ ਇੱਕ ਹੋਰ ਖਬਰ ਦੀ ਅਪਡੇਟ ਹੈ। ਬੀਤੇ ਦਿਨੀ ਚੰਡੀਗੜ੍ਹ ਦੇ ਮਾਲ ਦੇ ਵਿੱਚ ਇੱਕ ਹਾਦਸਾ ਪੇਸ਼ ਆਇਆ ਸੀ ਤੇ ਇਹ ਅਲੰਟੇ ਮਾਲ ਦੇ ਵਿੱਚ ਆਇਆ ਸੀ, ਜਦੋਂ ਇੱਕ ਟੋਏ ਟ੍ਰੇਨ ਪਲਟ ਗਈ ਸੀ, ਜਿਸ ਕਾਰਨ ਗਿਆਰਾਂ ਸਾਲਾਂ ਦੇ ਇੱਕ ਬੱਚੇ ਦੀ ਮੌਤ ਹੋ ਗਈ ਸੀ। ਤੇ ਇਸ ਮਾਮਲੇ 'ਚ ਪੁਲਿਸ ਨੇ ਪਿਕਸਲੈਂਡ ਕੰਪਨੀ ਦੇ ਦੋ ਹੋਰ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੰਡਸਟਰੀਅਲ ਏਰੀਆ ਪੁਲਿਸ ਨੇ ਕਤਲ ਮਾਮਲੇ ਦੇ ਵਿੱਚ ਇਹ ਗ੍ਰਿਫਤਾਰੀ ਕੀਤੀ ਹੈ। ਇਹਦੇ ਤੋਂ ਪਹਿਲਾਂ ਪੁਲਿਸ ਨੇ ਖਿਡੌਣਾ ਰੇਲ ਦੇ ਡਰਾਈਵਰ ਸੌਰਵ, ਜਿਹੜਾ ਕਿ ਬਾਪੂ ਧਾਮ ਕਲੋਨੀ ਦਾ ਰਹਿਣ ਵਾਲਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਸੀ। ਹੁਣ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਸੁਨੀਲ ਕੁਮਾਰ ਗੋਇਲ, ਜਿਹੜਾ ਕਿ ਸੈਕਟਰ ਚੌਂਤੀ ਦਾ ਰਹਿਣ ਵਾਲਾ ਹੈ, ਅਤੇ ਪੁਨੀਤ ਕੁਮਾਰ ਆਹੂਜਾ, ਜਿਹੜਾ ਕਿ ਗੁਰੂਗ੍ਰਾਮ ਦਾ ਰਹਿਣ ਵਾਲਾ, ਇਹ ਗ੍ਰਿਫਤਾਰ ਕੀਤੇ ਨੇ। ਹਾਲਾਂਕਿ ਪੁਲਿਸ ਨੇ ਦੋਵਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਹੈ। ਇਹਦੇ ਤੋਂ ਇਲਾਵਾ ਪੁਲਿਸ ਜਲਦੀ ਹੀ ਐਲਾਂਟੇ ਮਾਲ ਦੇ ਪ੍ਰਬੰਧਕਾਂ ਦੇ ਬਿਆਨ ਵੀ ਦਰਜ ਕਰੇਗੀ ਤੇ ਦੂਸਰੇ ਪਾਸੇ ਪ੍ਰਸ਼ਾਸਨ ਨੇ ਐਲਾਂਟੇ ਮਾਲ ਦੇ ਵਿੱਚ ਟੋਏ ਟ੍ਰੇਨ ਤੋਂ ਡਿੱਗਣ ਕਾਰਨ ਬੱਚੇ ਦੀ ਮੌਤ ਦੇ ਮਾਮਲੇ ਦੀ ਜਾਂਚ ਏਡੀਸੀ ਨੂੰ ਸੌਂਪ ਦਿੱਤੀ ਹੈ, ਜੋ ਕਿ ਰੇਲ ਗੱਡੀ ਦੀ ਚਲਾਉਣ ਦੀ ਉੱਥੇ ਮਨਜ਼ੂਰੀ ਤੋਂ ਲੈ ਕੇ ਜਿਹੜੇ ਸੁਰੱਖਿਆ ਪ੍ਰਬੰਧ ਸੀ ਉਹ ਸਾਰੀਆਂ ਰਿਪੋਰਟਾਂ ਬਣਾ ਰਹੇ ਨੇ, ਜਾਂਚ ਕਰ ਰਹੇ ਨੇ। ਇਸ ਮੌਕੇ ਤੇ ਐਸਐਸਪੀ ਨੇ ਇਹ ਵੀ ਦੱਸਿਆ ਕਿ ਮਾਮਲੇ ਦੇ ਵਿੱਚ ਪੁਲਿਸ ਨੇ ਪਿਕਸਲੈਂਡ ਕੰਪਨੀ ਦੇ ਦੋ ਹੋਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮਾਮਲੇ ਦੀ ਗਹਿਰਾਈ ਦੇ ਨਾਲ ਇਸ ਵਕਤ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹੁਣ ਗੱਲ ਕਰਦੇ ਹਾਂ ਪੈਰਿਸ ਓਲੰਪਿਕ ਵਾਸਤੇ ਭਾਰਤੀ ਹਾਕੀ ਟੀਮ ਦੇ ਐਲਾਨ ਦੀ। ਹਾਕੀ ਭਾਰਤ ਦਾ ਹਮੇਸ਼ਾ ਤੋਂ ਮਾਣ ਰਹੀ ਹੈ। ਭਾਰਤੀ ਹਾਕੀ ਟੀਮ ਦਾ ਐਲਾਨ ਕੀਤਾ ਗਿਆ ਹੈ। ਪੈਰਿਸ ਓਲੰਪਿਕ ਦੇ ਵਿੱਚ ਟੀਮ ਇੰਡੀਆ ਦੀ ਕਪਤਾਨੀ ਪੰਜਾਬੀ ਮੁੰਡੇ ਨੂੰ ਹਰਮਨਪ੍ਰੀਤ ਸਿੰਘ ਨੂੰ ਮਿਲ ਗਈ ਹੈ, ਜਦਕਿ ਮਿਡਫੀਲਡਰ ਹਾਰਦਿਕ ਸਿੰਘ ਟੀਮ ਦਾ ਉਪ ਕਪਤਾਨ ਥਾਪ ਦਿੱਤਾ ਗਿਆ ਹੈ। ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਸੋਲਾਂ ਮੈਂਬਰੀ ਭਾਰਤੀ ਹਾਕੀ ਟੀਮ ਦੇ ਵਿੱਚ ਛੇ ਖਿਡਾਰੀ ਪੰਜਾਬ ਦੇ ਹੋਣਗੇ। ਕਪਤਾਨ ਹਰਮਨਪ੍ਰੀਤ ਦੀ ਅਗਵਾਈ ਹੋਏਗੀ ਅਤੇ ਓਲੰਪਿਕ ਦੇ ਵਿੱਚ ਇਹ ਟੀਮ ਛੱਬੀ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਪੈਰਿਸ ਦੇ ਵਿੱਚ ਜਾ ਕੇ ਹਿੱਸਾ ਲਵੇਗੀ। ਹਰਮਨਪ੍ਰੀਤ ਸਿੰਘ ਦਾ ਇਹ ਤੀਸਰਾ ਓਲੰਪਿਕ ਹੋਏਗਾ। ਟੀਮ ਇੰਡੀਆ ਦੇ ਵਿੱਚ ਤਜਰਬੇਕਾਰ ਖਿਡਾਰੀਆਂ ਦੇ ਨਾਲ-ਨਾਲ ਛੇ ਨੌਜਵਾਨ ਖਿਡਾਰੀਆਂ ਨੂੰ ਵੀ ਮੌਕਾ ਦਿੱਤਾ ਗਿਆ ਹੈ। ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਟੋਕੀਓ ਓਲੰਪਿਕ ਵੀਹ ਸੌ ਵੀਹ ਦੇ ਵਿੱਚ ਜਰਮਨੀ ਨੂੰ ਪੰਜ ਚਾਰ ਦੇ ਫਰਕ ਨਾਲ ਹਰਾ ਕੇ ਕਾਂਸੀ ਦਾ ਤਮਗਾ ਜਿੱਤਿਆ ਸੀ। ਇਹ ਮੈਚ ਜਿੱਤ ਕੇ ਭਾਰਤ ਨੇ ਇਕਤਾਲੀ ਸਾਲਾਂ ਬਾਅਦ ਓਲੰਪਿਕ ਵਿੱਚ ਹਾਕੀ ਦਾ ਤਮਗਾ ਜਿੱਤ ਕੇ ਭਾਰਤ ਦਾ ਮਾਣ ਵਧਾਇਆ ਸੀ। ਪੁਰਸ਼ਾਂ ਦੀ ਭਾਰਤੀ ਹਾਕੀ ਟੀਮ ਸਤਾਈ ਜੁਲਾਈ ਨੂੰ ਨਿਊਜ਼ੀਲੈਂਡ ਦੇ ਖਿਲਾਫ ਆਪਣੇ ਓਲੰਪਿਕ ਮੈਚ ਦੀ ਸ਼ੁਰੂਆਤ ਕਰੇਗੀ। ਦੱਸਣਾ ਬਣਦਾ ਕਿ ਇੰਡੀਆ ਪੂਲ ਬੀ ਦੇ ਵਿੱਚ ਹੈ। ਇਹਨਾਂ ਦੇ ਨਾਲ Belgium, Argentina, New Zealand, Australia ਅਤੇ ਆਇਰਲੈਂਡ ਇਹ ਪੂਲ ਬੀ 'ਚ ਨੇ, ਜਦੋਂ ਕਿ ਪੂਲ ਏ ਦੇ ਵਿੱਚ Netherland, Spain, Germany, France, Great Britain ਅਤੇ ਦੱਖਣੀ ਅਫਰੀਕਾ ਇਹ ਸ਼ਾਮਲ ਹੈ। ਹਰ ਇੱਕ ਗਰੁੱਪ ਚੋਂ ਚਾਰ ਟੀਮਾਂ ਦਾ ਕੁਆਟਰ ਫਾਈਨਲ 'ਚ ਪਹੁੰਚੇਗਾ। ਪੈਰਿਸ ਵੀਹ ਸੌ ਚੌਵੀ ਓਲੰਪਿਕ ਹਾਕੀ ਮੈਡਲ ਰਾਊਂਡ ਦੇ ਮੈਚ ਅੱਠ ਅਗਸਤ ਨੂੰ ਤੈਅ ਕੀਤੇ ਜਾਣਗੇ ਅਤੇ ਪੈਰਿਸ ਓਲੰਪਿਕ ਵੀਹ ਸੌ ਚੌਵੀ ਦੇ ਵਾਸਤੇ ਜਿਹੜੀ ਭਾਰਤੀ ਹਾਕੀ ਟੀਮ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਡਿਫੈਂਡਰ ਹਰਮਨਪ੍ਰੀਤ ਸਿੰਘ ਜਿਹੜੇ ਕਪਤਾਨ ਨੇ, ਜਰਮਨਪ੍ਰੀਤ ਸਿੰਘ, ਅਮਿਤ ਰੋਹਦਾਸ, ਸੁਮਿਤ, ਸੰਜੇ ਤੇ ਫਿਰ ਗੋਲਕੀਪਰ ਨੇ ਪੀ ਆਰ ਸ੍ਰੀਜੇਸ਼, ਮਿਡਫੀਲਡਰ ਦੇ ਵਜੋਂ ਰਾਜਕੁਮਾਰ ਪਾਲ, ਸ਼ਮਸ਼ੀਰ ਸਿੰਘ, ਮਨਪ੍ਰੀਤ ਸਿੰਘ, ਹਾਰਦਿਕ ਸਿੰਘ ਅਤੇ ਵਿਵੇਕ ਸਾਗਰ ਪ੍ਰਸਾਦ। ਫਾਰਵਰਡ ਦੇ ਵਿੱਚ ਨੇ ਅਭਿਸ਼ੇਕ, ਸੁਖਜੀਤ ਸਿੰਘ, ਲਲਿਤ ਕੁਮਾਰ ਉਪਾਧਿਆਏ, ਮਨਦੀਪ ਸਿੰਘ, ਗੁਰਜੰਟ ਸਿੰਘ ਅਤੇ ਜਿਹੜੇ ਰਿਜ਼ਰਵ ਖਿਡਾਰੀ ਨੇ ਉਹਨਾਂ ਵਿੱਚ ਨੀਲਕੰਤ ਸ਼ਰਮਾ, ਜੁਗਰਾਜ ਸਿੰਘ, ਕ੍ਰਿਸ਼ਨ ਬਹਾਦਰ ਪਾਠਕ ਇਹ ਭਾਰਤੀ ਹਾਕੀ ਪੁਰਸ਼ਾਂ ਦੀ ਟੀਮ ਦੇ ਖਿਡਾਰੀ ਨੇ ਜਿਹੜੇ ਐਲਾਨੇ ਜਾ ਚੁੱਕੇ ਨੇ, ਜਿਹੜੇ ਓਲੰਪਿਕ ਦੇ ਵਿੱਚ ਜਾ ਕੇ ਖੇਡਣਗੇ। ਹੁਣ ਗੱਲ ਕਰਦੇ ਹਾਂ ਅਮਰੀਕਾ ਤੋਂ ਮਿਲੀ ਇੱਕ ਖਬਰ ਦੀ। ਅਕਸਰ ਇਹ ਦੋਸ਼ ਲੱਗਦੇ ਆ ਕਿ ਆਪਣੇ ਆਪਣਿਆਂ ਨੂੰ ਲੁੱਟੀ ਜਾਂਦੇ ਆ ਮਦਦ ਕਰਨ ਦੀ ਬਜਾਏ। ਹੁਣ ਪੰਜਾਬ ਦੇ ਇੱਕ ਜੋੜੇ ਨੇ ਸਨਅਤਕਾਰ ਹਿੰਦੂਜਾ ਪਰਿਵਾਰ ਦੇ ਵਾਂਗ ਮਾੜੀ ਕਰਤੂਤ ਕੀਤੀ ਹੈ, ਪਰ ਉਹਨਾਂ ਨੂੰ ਇਹਦੀ ਸਜ਼ਾ ਮਿਲ ਗਈ ਹੈ। ਇਹ ਖਬਰ ਅਮਰੀਕਾ ਦੀ ਹੈ।
ਜਿਸ ਕਾਰਨ ਉਹਨਾਂ ਨੂੰ ਸਖਤ ਤੇ ਵੱਡੀ ਸਜ਼ਾ ਮਿਲੀ ਹੈ। ਸਵਿਸ ਅਦਾਲਤ ਨੇ ਇਸੇ ਹਫ਼ਤੇ ਇੰਗਲੈਂਡ ਦੇ ਸਭ ਤੋਂ ਅਮੀਰ ਭਾਰਤੀ ਸਨਅਤਕਾਰ ਹਿੰਦੂਜਾ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਘਰ ਵਿੱਚ ਕੰਮ ਕਰਨ ਵਾਲੀ ਕੁੜੀ ਦੇ ਕੋਲੋਂ ਘੱਟ ਪੈਸੇ ਦੇ ਕੇ ਵੱਧ ਕੰਮ ਕਰਵਾਉਣ ਦੇ ਲਈ ਚਾਰ ਸਾਲ ਦੀ ਸਜ਼ਾ ਸੁਣਾ ਦਿੱਤੀ ਸੀ। ਬਿਲਕੁਲ ਇਹ ਖਬਰ ਵੀ ਉਸੇ ਤਰ੍ਹਾਂ ਦੀ ਹੈ। ਹੁਣ ਅਮਰੀਕਾ ਦੀ ਇੱਕ ਅਦਾਲਤ ਨੇ ਪੰਜਾਬੀ ਜੋੜੇ ਨੂੰ ਇਸੇ ਤਰ੍ਹਾਂ ਦੀ ਇਸੇ ਤਰ੍ਹਾਂ ਦੇ ਮਾਮਲੇ ਸਜ਼ਾ ਸੁਣਾਈ ਹੈ। ਦੱਸਣਾ ਬਣਦਾ ਕਿ ਇਸ ਜੋੜੇ ਨੇ ਆਪਣੇ ਚਾਚੇ ਦੇ ਭਰਾ ਤੋਂ ਹੀ ਤਿੰਨ ਸਾਲਾਂ ਤੱਕ ਇੱਕ ਪੈਟਰੋਲ ਪੰਪ ਅਤੇ ਇੱਕ ਕਨਵੀਨੀਅੰਸ ਸਟੋਰ ਤੇ ਕੰਮ ਕਰਵਾਇਆ ਤੇ ਕੰਮ ਵੀ ਜ਼ਬਰੀ ਕਰਵਾਇਆ। ਕਹਿੰਦੇ ਸੀ ਤੈਨੂੰ ਸਕੂਲ ਦੇ ਵਿੱਚ ਦਾਖਲ ਕਰਾਵਾਂਗੇ, ਉਹਨੂੰ ਇਹ ਲਾਰਾ ਵੀ ਲਾਇਆ ਗਿਆ ਸੀ, ਪਰ ਇਹ ਕੰਮ ਕੀਤਾ ਨਾ ਗਿਆ। ਇਸ ਮਾਮਲੇ ਦੇ ਵਿੱਚ ਹੁਣ ਇਕੱਤੀ ਸਾਲਾ ਹਰਮਨਪ੍ਰੀਤ ਸਿੰਘ ਨੂੰ ਅਦਾਲਤ ਨੇ ਸਵਾ ਗਿਆਰਾਂ ਸਾਲ ਅਤੇ ਤਰਤਾਲੀ ਸਾਲਾ ਉਸਦੀ ਪਤਨੀ ਕੁਲਬੀਰ ਕੌਰ ਨੂੰ ਸਵਾ ਸੱਤ ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਇਹਦੇ ਤੋਂ ਇਲਾਵਾ ਹਰਮਨਪ੍ਰੀਤ ਸਿੰਘ ਨੂੰ ਆਪਣੇ ਚਾਚੇ ਭਰਾ ਨੂੰ ਇੱਕ ਕਰੋੜ ਤੇ ਸਤਾਸੀ ਲੱਖ ਰੁਪਏ ਦਾ ਹਰਜਾਨਾ ਦੇਣ ਵਾਸਤੇ ਵੀ ਹੁਕਮ ਦਿੱਤਾ ਗਿਆ ਹੈ। ਜੇਲ੍ਹ ਜਾਣ ਤੋਂ ਬਾਅਦ ਇਸ ਜੋੜੀ ਦਾ ਤਲਾਕ ਵੀ ਹੋ ਗਿਆ ਹੈ ਤੇ ਪੰਜਾਬੀ ਜੋੜੀ ਨੇ ਚਾਚੇ ਦੇ ਭਰਾ ਨੂੰ ਇਸ ਲਾਲਚ ਵਿੱਚ ਅਮਰੀਕਾ ਸੱਦਿਆ ਸੀ ਕਿ ਇੱਥੇ ਆ ਜਾ, ਤੇਰਾ ਭਵਿੱਖ ਸੁਨਹਿਰਾ ਹੋ ਜਾਏਗਾ, ਤੈਨੂੰ ਸਕੂਲ ਦੇ ਵਿੱਚ ਦਾਖਲ ਕਰਾਵਾਂਗੇ। ਪਰ ਉਹਦੀ ਥਾਂ ਪਹਿਲਾਂ ਉਹਨਾਂ ਨੇ ਪੀੜਤ ਦੇ ਸਾਰੇ ਇਮੀਗ੍ਰੇਸ਼ਨ ਦਸਤਾਵੇਜ਼ ਜ਼ਬਤ ਕੀਤੇ, ਫਿਰ ਉਹਨੂੰ ਧਮਕੀਆਂ ਦਿੱਤੀਆਂ, ਉਹਦੇ ਤੇ ਮਾਨਸਿਕ ਤਸ਼ੱਦਦ ਢਾਇਆ ਤੇ ਬਹੁਤ ਨਿਗੁਣੀ ਜਿਹੀ ਤਨਖਾਹ ਤੇ ਉਹ ਤੋਂ ਸੋਲਾਂ ਸੋਲਾਂ ਘੰਟੇ ਇਹ ਕੰਮ ਕਰਵਾਉਂਦੇ ਸੀ। ਪੀੜਤ ਨੇ ਦੱਸਿਆ ਸੀ ਕਿ ਜਦੋਂ ਉਹ ਬਿਮਾਰ ਵੀ ਹੋ ਜਾਂਦਾ ਸੀ ਤੇ ਉਹਦਾ ਇਲਾਜ ਨਹੀਂ ਸੀ ਕਰਵਾਇਆ ਜਾਂਦਾ। ਆਖਰਕਾਰ ਉਹਨੇ ਇਹ ਸ਼ਿਕਾਇਤ ਦਰਜ ਕਰਵਾ ਦਿੱਤੀ ਸੀ ਤੇ ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਲੋਕਾਂ ਦਾ ਇਸ ਤਰੀਕੇ ਨਾਲ ਤਸ਼ੱਦਦ ਕਰਦੇ ਆ, ਢਾਉਂਦੇ ਆ ਅਤੇ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਸ਼ੋਸ਼ਣ ਕਰਦੇ ਆ ਤੇ ਇਹ ਸ਼ੋਸ਼ਣ ਕਰਨ ਵਾਲੇ ਜੋੜੇ ਨੂੰ ਮਾਨਯੋਗ ਅਦਾਲਤ ਨੇ ਸਖਤ ਸਜ਼ਾ ਤੇ ਨਾਲ ਹਰਜਾਨਾ, ਇਹ ਦੋਵੇਂ ਚੀਜ਼ਾਂ ਪਾ ਦਿੱਤੀਆਂ ਨੇ। ਉਮੀਦ ਹੈ ਕਿ ਇਸ ਖਬਰ ਤੋਂ ਬਾਅਦ ਕੁਝ ਕੁ ਲੋਕ ਸੋਚਣਗੇ, ਸੰਭਲਣਗੇ ਤੇ ਧੱਕੇਸ਼ਾਹੀਆਂ ਬੰਦ ਕਰਨਗੇ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਹੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।